ਸ਼੍ਰੋਮਣੀ ਅਕਾਲੀ ਦਲ ਵੱਲੋਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਸੂਬੇ 'ਚ ਸ਼ੁਰੂ ਕੀਤੀ ਪੰਜਾਬ ਬਚਾਓ ਯਾਤਰਾ ਮੁਹਿੰਮ ਸਮਰਾਲਾ ਹਲਕੇ ਵਿੱਚ ਪਹੁੰਚੀ, ਜਿੱਥੇ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਦੀ ਅਗਵਾਈ ਵਿੱਚ ਆਮ ਲੋਕਾਂ ਤੇ ਪਾਰਟੀ ਵਰਕਰਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਸੰਬੋਧਨ ਕਰਦਿਆਂ ਪਾਰਟੀ ਪ੍ਰਧਾਨ ਸਰਦਾਰ ਬਾਦਲ ਨੇ ਸਮੂਹ ਪੰਜਾਬੀਆਂ ਨੂੰ ਸੱਦਾ ਦਿੰਦਿਆਂ ਕਿਹਾ ਕਿ ਬਦਲਾਅ ਦੇ ਨਾਂ ਤੇ ਹੁਣ ਹੋਰ ਤਜਰਬੇ ਕਰਨ ਦੀ ਬਜਾਏ ਪੰਜਾਬ ਨੂੰ ਬਚਾਉਣ ਲਈ ਅਕਾਲੀ ਦਲ ਦੇ ਹੱਕ ਵਿੱਚ ਫੈਸਲਾ ਲੈਣ ਦਾ ਸਮਾਂ ਆ ਗਿਆ। ਸਮਰਾਲਾ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਅੱਜ ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜੀ ਵੱਲੋਂ ਜੋ ਕਿ ਲਗਾਤਾਰ ਪੰਜਾਬ ਵਿੱਚ ਪੰਜਾਬ ਬਚਾਓ ਯਾਤਰਾ ਦਾ ਆਰੰਭ ਕੀਤਾ ਹੋਇਆ, ਕਰੀਬ ਛੇ ਸੱਤ ਪਾਰਲੀਮੈਂਟ ਹਲਕੇ ਪੂਰੇ ਹੋ ਗਏ ਨੇ। ਅੱਜ ਫਤਿਹਗੜ੍ਹ ਸਾਹਿਬ ਦਾ ਇਹ ਸੈਗਮੈਂਟ ਜਿਹੜਾ ਅੱਜ ਦੋ ਸੀ, ਪਹਿਲਾਂ ਬਸੀ ਪਠਾਣਾ, ਫਿਰ ਦੂਜਾ ਸਮਰਾਲਾ, ਇੱਥੇ ਸਮਾਪਤੀ ਗੁਰਦੁਆਰਾ ਚਰਨ ਸਾਹਿਬ ਕਮਲ ਕਰਕੇ ਸਮਾਪਤੀ ਕੀਤੀ ਹੈ। ਲੋਕਾਂ 'ਚ ਏਡਾ ਵੱਡਾ ਉਤਸ਼ਾਹ ਹੈ। ਮੈਂ ਕਿਉਂਕਿ ਐਮਰਜੈਂਸੀ ਵੀ ਦੇਖੀ ਹੈ, ਜਿਹੜਾ ਵੀ ਕੱਟੀਆਂ ਨੇ, ਐਮਰਜੈਂਸੀ ਤੋਂ ਬਾਅਦ ਜਿਹੜਾ ਲੋਕਾਂ 'ਚ ਉਤਸ਼ਾਹ ਸੀ, ਖਾਸ ਤੌਰ ਤੇ ਨੌਜਵਾਨਾਂ 'ਚ, ਬੀਬੀਆਂ 'ਚ, ਉਹ ਅੱਜ ਦੇਖਣ ਨੂੰ ਬਣਦਾ ਸੀ। ਮੁੜ ਕੇ ਉਦੋਂ ਸੰਨ ਸਤੱਤਰ ਦਾ ਜਾਣੀ ਮਾਹੌਲ ਅੱਜ ਨਜ਼ਰ ਆਇਆ। ਔਰ ਮੇਰਾ ਖਿਆਲ ਆ ਵੀ ਅੱਜ ਜਿਹੜੀ ਮੌਜੂਦਾ ਸਰਕਾਰ ਹੈ ਤੇ ਜ਼ੀਰੋ ਤੇਰਾਂ ਵਾਲੇ ਹੋਣਗੇ, ਦੂਜੇ ਵੀ ਕਿਤੇ ਪਛੜ ਜਾਣਗੇ, ਕਿ ਲੋਕਾਂ ਨੇ ਫੈਸਲਾ ਕਰ ਲਿਆ ਕਿ ਪੰਜਾਬ ਦੀ ਇੱਕੋ ਇੱਕ ਜਿਹੜੀ ਪੰਜਾਬੀਆਂ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਪੰਜਾਬੀਆਂ ਦੀ ਆਪਦੀ ਪਾਰਟੀ ਹੈ, ਜਿਹਦਾ ਲੰਮਾ ਚੌੜਾ ਇਤਿਹਾਸ ਹੈ ਸੰਘਰਸ਼ ਦਾ, ਪੰਜਾਬੀਆਂ ਦੇ ਹੱਕਾਂ ਦੇ ਲਈ, ਦੇਸ਼ ਦੇ ਹੱਕਾਂ ਦੇ ਸੰਘਰਸ਼ ਲਈ ਕਰਦੇ ਸੰਘਰਸ਼ ਕਰਦੀ ਆਈ ਹੈ। ਸੋ ਉਹ ਪਾਰਟੀ ਤੇ ਵਿਸ਼ਵਾਸ ਕਰਦੇ ਨੇ ਲੋਕ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਪਿਛਲੇ ਸਮੇਂ ਦੇ ਵਿੱਚ ਕੀਤੀ ਜਿਹੜੀ ਸੇਵਾ ਉਹਨਾਂ ਦੀ, ਉਹ ਲੋਕ ਯਾਦ ਕਰ ਕਰਕੇ ਅਕਾਲੀ ਦਲ ਨੂੰ ਮੂਹਰੇ ਲਿਆਉਣ ਦੇ ਹਰ ਹੀਲਾ ਵਰਤਣਗੇ, ਇਸ ਗੱਲ ਦਾ ਪੂਰਾ ਭਰੋਸਾ ਹੈ।
ਬੀਜੇਪੀ ਦੇ ਗਠਬੰਧਨ ਦੀ ਕਿਆਸਾਂ
ਆ ਉਹ ਤਾਂ ਕੋਈ ਕਿਆਸ ਰਾਈ ਨਹੀਂ, ਜੋ ਉਹਨਾਂ ਨੇ ਕਹਿਤਾ ਵੀ ਅਸੀਂ ਨਹੀਂ, ਅਸੀਂ ਤਾਂ ਆਪ ਨਹੀਂ, ਕਿਉਂਕਿ ਸਾਡਾ ਅਸਲ 'ਚ ਦੇਖਿਆ ਵੀ ਅਸੀਂ ਆਪਣਾ ਜਿਹੜਾ ਹੁਣ ਇਹ ਕੋਰ ਕਮੇਟੀ ਵੱਲੋਂ ਫੈਸਲਾ ਏਜੰਡਾ ਰੱਖਿਆ ਕਿ ਪੰਥ ਅਤੇ ਪੰਜਾਬ ਦੇ ਜਿਹੜੇ ਮਸਲੇ ਨੇ ਉਹ ਹੱਲ ਕਰਾਉਣੇ ਨੇ, ਉਹਦੇ ਲਈ ਅਸੀਂ ਇੱਕ ਮੁੱਠਾ ਸਾਰੇ ਸਾਰੀ ਜਾਣੀ ਕਹਿ ਲਈਏ ਵੀ ਸਾਰੇ ਪੰਜਾਬੀ ਔਰ ਜਿੱਥੇ ਜਿੱਥੇ ਵੀ ਪੰਜਾਬੀ ਵਸਦਾ ਦੇਸ਼ ਦੇ ਵਿੱਚ, ਉਹ ਇਸ ਗੱਲ ਦੇ ਵਿਦੇਸ਼ਾਂ ਦੇ ਵਿੱਚ ਵੀ ਬੜੀਆਂ ਸਾਨੂੰ ਇਸ ਗੱਲ ਦੀਆਂ ਵਧਾਈਆਂ ਮਿਲੀਆਂ ਨੇ ਕਿ ਤੁਸੀਂ ਹੁਣ ਅਸਲੀ ਜੜ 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 ਦੇ ਨਾਲ ਜੁੜੇ ਹੋ ਔਰ ਪੰਜਾਬ ਦੇ ਲੋਕ ਤੁਹਾਨੂੰ ਹੱਥਾਂ ਚੱਕਣਗੇ। ਅੱਜ ਹੋ ਰਿਹਾ ਹੋਈ
ਜਿਹੜੀ ਦਿੱਲੀ ਤੋਂ ਪਾਰਟੀਆਂ ਚੱਲਦੀਆਂ ਨੇ ਤੇ ਪੰਜਾਬ ਤੋਂ ਚੱਲਦੀ, ਕਿਵੇਂ ਦੇਖਦੇ ਹੋ?
ਬੜਾ ਫਰਕ ਹੈ ਜੀ। ਉਹ ਤਾਂ ਦਿੱਲੀ ਦਾ ਏਜੰਡਾ ਉਹਨਾਂ ਦਾ, ਦਿੱਲੀ ਬੈਠ ਕੇ ਦਿੱਲੀ 'ਚ ਬੈਠ ਕੇ ਏਜੰਡੇ ਤਿਆਰ ਹੁੰਦੇ ਨੇ ਸਟੇਟਾਂ ਦੇ। ਸ਼੍ਰੋਮਣੀ ਅਕਾਲੀ ਦਲ ਦੇ ਪੰਜਾਬ ਦੇ ਸੱਥਾਂ ਤੋਂ ਏਜੰਡੇ ਹੁੰਦੇ ਨੇ, ਉਹਨਾਂ ਦੇ ਮਸਲੇ ਪਤਾ ਸਾਨੂੰ ਧਰਾਤਲ ਤੋਂ ਲੈ ਕੇ ਅਸੀਂ ਜਾਣਦੇ ਹਾਂ, ਸ਼੍ਰੋਮਣੀ ਅਕਾਲੀ ਦਲ ਜਾਣਦਾ ਕਿ ਲੋਕਾਂ ਦੇ ਮਸਲੇ ਕੀ ਨੇ, ਇਹ ਹੱਲ ਕਿਵੇਂ ਕਰਨੇ, ਕੀਤੇ ਵੀ ਨੇ। ਔਰ ਬਹੁਤ ਮਸਲੇ ਸੱਤਾਂ ਸਾਲਾਂ ਦੇ ਵਿੱਚ ਹੋਰ ਖੜੇ ਹੋ ਗਏ। ਪਹਿਲਾਂ ਕੈਪਟਨ ਨੇ ਐਵੇਂ ਅਯਾਸ਼ਪੁਣੇ 'ਚ ਨਿਗਾਤਾ, ਹੁਣ ਆਹ ਦੋ ਸਾਲ ਦੇ ਇਹਨਾਂ ਨੇ ਜਿਹੜੇ ਡੋਰੂ ਵਜਾਉਂਦੇ ਫਿਰਦੇ ਨੇ, ਇਹਨਾਂ ਦਾ ਵੀ ਹਾਲ ਆਪਾਂ ਦੇਖ ਲਿਆ। ਸਾਰੇ ਪੰਜਾਬੀਆਂ ਲੋਕ ਦੁਖੀ ਨੇ, ਪਰ ਭਰੋਸਾ ਦਿੰਦੇ ਹਾਂ ਪੰਜਾਬ ਦੇ ਵਾਸੀਆਂ ਨੂੰ ਕਿ ਤੁਹਾਡੀ ਆਪਣੀ ਪਾਰਟੀ, ਇਹਨੂੰ ਤਾਕਤ ਦਿਓ ਤਾਂ ਕਿ ਤੁਹਾਡੀ ਆਵਾਜ਼ ਬਣ ਕੇ ਪਾਰਲੀਮੈਂਟ ਵਿੱਚ ਤੁਹਾਡੇ ਮਸਲਿਆਂ ਦੀ ਹੱਲ ਗੱਲ ਕਰੇਗਾ ਤੇ ਮਸਲੇ ਹੱਲ ਕਰਾਏਗਾ।
ਪੰਜਾਬ ਬਚਾਓ ਯਾਤਰਾ ਲੈ ਕੇ ਚੱਲੇ ਹੋ, ਪੰਜਾਬ 'ਚ ਕੀ ਨਵਾਂ ਜਿਹੜਾ ਤੁਸੀਂ ਲੈ ਕੇ ਆਉਂਗੇ?
ਬਹੁਤ ਕੁਝ ਨਵਾਂ ਜੀ। ਪੰਜਾਬ ਵਿੱਚ ਜਿਹੜਾ ਇਹਨਾਂ ਦੇ ਵਿਗਾੜ ਪਿਆ ਪਹਿਲਾਂ ਤਾਂ ਉਹੀ ਸੀ ਤੇ ਲੀਹ ਤੇ ਲਿਆਉਣਾ ਪੈਣਾ। ਪੰਜਾਬ ਬਚਾਉਣ ਦੀ ਗੱਲ ਹੋ ਗਈ, ਇਹ ਤਾਂ ਪੰਜਾਬ ਬਰਬਾਦ ਕਰਨ ਲੱਗੇ ਨੇ। ਅੱਜ ਜੰਮਦੇ ਬੱਚੇ ਤੇ ਡੇਢ ਲੱਖ ਰੁਪਈਆ ਕਰਜ਼ਾ ਜਿਹੜਾ ਚਾੜਤਾ ਇਹਨਾਂ ਨੇ, ਆਉਂਦੀ ਸਾਲ ਸੱਠ ਲੱਖ ਸੱਠ ਹਜ਼ਾਰ ਕਰੋੜ ਤਾਂ ਇਹਨੇ ਚਾੜਤਾ ਦੋ ਸਾਲਾਂ 'ਚ। ਅਜੇ ਤਿੰਨ ਸਾਲ ਪਏ ਨੇ, ਕੀ ਹਾਲ ਹੋਊਗਾ ਪੰਜਾਬ ਦਾ? ਇਸ ਕਰਕੇ ਜੇ ਘਰ ਦਾ ਸਿਆਣਾ ਮੁਖੀ ਉਹੀ ਮੰਨਿਆ ਜਾਂਦਾ ਜਿਹੜਾ ਘਰ ਦੇ ਵਿੱਤ ਅਨੁਸਾਰ ਆਪਣਾ ਪਰਿਵਾਰ ਟੱਬਰ ਨੂੰ ਵਧੀਆ ਚਲਾਵੇ, ਪਰ ਇਹ ਨਹੀਂ ਉਜਾੜਨ ਤੇ ਲੱਗੇ। ਆਪਣੀ ਸ਼ੋਹਰਤ ਵਾਸਤੇ ਵੱਡੇ ਵੱਡੇ ਰੋਜ਼ ਵੱਡੇ ਵੱਡੇ ਇਸ਼ਤਿਹਾਰ ਹੁੰਦੇ ਨੇ, ਦਿੱਲੀ ਤੱਕ ਗੋਆ ਤੱਕ ਪੈਸਾ ਪੰਜਾਬ ਤੋਂ ਚੱਕ ਚੱਕ ਮਾਰਿਆ, ਪੰਜਾਬੀਆਂ ਦੀ ਮਿਹਨਤ ਕਮਾਈ ਹੈ। ਲੋਕ ਜਾਣਦੇ ਨੇ ਕਿ ਹਾਂ ਇਸ ਪਾਰਟੀ ਨੂੰ ਔਰ ਦੂਜੀਆਂ ਪਾਰਟੀਆਂ ਜਿਹੜੇ ਚੱਲਦੀਆਂ ਨੂੰ ਲਾਂਭੇ ਖਰੀ ਹੈ, ਪੰਜਾਬ ਦੀ ਆਪਣੀ ਪਾਰਟੀ ਲੈ ਕੇ ਆਈ ਹੈ।
ਅ, ਦੇਖੋ, ਸਾਡੇ ਅ, ਅਗਵਾਈ ਹੇਠ, ਸਰਦਾਰ ਸੁਖਬੀਰ ਸਿੰਘ ਦੀ ਅਗਵਾਈ ਹੇਠ ਹੋ- ਇਹ ਸਾਰਾ ਕੁਝ ਹੋ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਸੈਂਕੜਿਆਂ ਦਾ ਇਕੱਠ ਹੋਇਆ ਪਿਆ, ਯੂਥ ਠਾਠਾ ਮਾਰਦਾ ਯੂਥ ਹੈ ਤੇ ਦੇਖੋ ਕਿੱਦਾਂ ਲੋਕਾਂ ਨੂੰ ਜੋਸ਼ ਹੈ। ਤੇ ਜਿੱਥੇ you- youth ਦੀ ਗੱਲ ਆਪਾਂ ਕਰਦੇ ਹੈਗੇ, ਪਹਿਲੇ ਇਹ ਠੱਗਿਆ ਹੋਇਆ ਮਹਿਸੂਸ ਕਰਦੇ ਸੀ, ਕਿਤੇ ਨਾ ਕਿਤੇ ਵਿਰੋਧੀ ਪਾਰਟੀਆਂ ਨੇ ਵੀ ਟ- ਆਪਣੀ ਜਵਾਨੀ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਜਵਾਨ ਅੱਜ ਕੱਲ੍ਹ ਜਿਹੜੀ ਆਪਣਾ ਯੂਥ ਹੈ ਬੜਾ ਸਮਝਦਾਰ ਹੈ। ਤੇ ਉਹ ਅੱਜ ਰਿਜ਼ਲਟ ਤੁਹਾਡੇ, ਤੁਸੀਂ ਮਾੜਾ ਜਿਹਾ ਕੈਮਰਾ ਲਾਓ, ਇੱਧਰ ਉੱਧਰ ਦੇਖੋ ਵੀ ਕਿੰਨਾ ਯੂਥ ਇਕੱਠਾ ਹੋਇਆ ਹੋਇਆ ਹੈ। ਤੇ ਇਹ ਸਾਡੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਸੋਚ ਹੈਗੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੀ ਹਮੇਸ਼ਾ ਹੀ ਪੰਜਾਬ ਨੂੰ ਦੇਣ ਰਹੀ ਹੈ। ਤੇ ਇਹ ਦੇਖਦੇ ਚੱਲਿਓ, ਅੱਗੇ ਅੱਗੇ ਹਾਲਾਤ ਐਦਾਂ ਦੇ ਹੋਣਗੇ ਕਿ ਪੂਰਾ ਪੰਜਾਬ ਦੇ ਵਿੱਚ ਗੂੰਜ ਹੋਊਗੀ ਸ਼੍ਰੋਮਣੀ ਅਕਾਲੀ ਦਲ ਦੀ।
ਮਹਿਲਾ ਵਿੰਗ ਦੀ ਗੱਲ ਕਰੀਏ ਤਾਂ ਮਹਿਲਾ ਵਿੰਗ ਨੂੰ ਲੈ ਕੇ ਕਿਵੇਂ ਨਾਲ ਚੱਲੋਗੇ, ਕਿਉਂਕਿ ਇਸ ਸਮੇਂ ਤੁਸੀਂ ਇਕੱਲੇ ਆਏ ਹੋ?
ਜੀ, ਦੇਖੋ, ਮੈਂ ਇਕੱਲੀ ਨਹੀਂ ਹੈਗੀ, ਅੱਗੇ ਸਾਡੀਆਂ ਬੀਬੀਆਂ ਖੜੀਆਂ ਹੈਗੀਆਂ ਨੇ।
ਗੱਲ ਕਰੀਏ ਤਾਂ ਮਹਿਲਾ ਵਿੰਗ ਦੇ
ਇੱਥੇ ਮੈਂ ਸਵਾਗਤ ਕਰਨਾ ਹੈਗਾ ਸੀ, ਪਰ ਜੇ ਮਹਿਲਾ ਦੀ ਗੱਲ ਕਰਦੀ ਹੈ, ਬੀਬੀਆਂ ਹਜ਼ਾਰ ਰੁਪਏ ਕਿਤੇ ਗਰੰਟੀ ਦੇ ਕੇ ਉਹਨਾਂ ਨੂੰ ਅਹ, ਪਿੱਛੇ ਕੀਤਾ ਗਿਆ ਹੈਗਾ ਵੀ ਜਿਹੜੀ ਉਹਨਾਂ ਦੀ ਸੋਚ ਨਾਲ ਇਹ ਚੀਜ਼ ਜਮਾਂ ਵੀ ਮੈਚ ਨਹੀਂ ਹੋਈ, ਉਹ ਵੀ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੇ ਆ। ਤੇ ਹੁਣ ਮਹਿਲਾ ਨੇ ਵੀ ਜਾਗ ਚੁੱਕੀਆਂ ਨੇ ਵੀ ਜਿੱਥੇ ਸਾਨੂੰ ਹਜ਼ਾਰ ਰੁਪਏ ਦੀ ਗਰੰਟੀ ਦਿੱਤੀ ਸੀ, ਸਾਡੇ ਖਾਤਿਆਂ 'ਚ ਨਹੀਂ ਪਹੁੰਚ ਰਹੀ, ਅੱਜ ਉਹ ਵੀ ਵਿਰੋਧਤਾ 'ਚ ਹੈਗੀਆਂ ਨੇ। ਤੇ ਮੈਨੂੰ ਮੈਂ ਉਮੀਦ ਕਰਦੀ ਹਾਂ ਹੁਣ ਪੰਜਾਬ ਤੋਂ ਸਾਨੂੰ ਵਧੀਆ ਇੱਕ ਉਮੀਦ ਹੈਗੀ ਹੈ ਵੀ ਸਾਡੇ ਜਵਾਨੀ ਤੇ ਬੀਬੀਆਂ ਹੁਣ ਇਸ ਚੀਜ਼ ਦਾ ਅੱਗੇ ਆ ਕੇ ਸਾਹਮਣਾ ਕਰਨਗੀਆਂ।
ਇਲੈਕਸ਼ਨਾਂ ਨੂੰ ਕਿਵੇਂ ਦੇਖਦੇ ਹੋ? ਬੀਜੇਪੀ ਨਾਲ ਹਲੇ ਵੀ ਗਠਬੰਧਨ ਦੀ ਹੈ ਉਮੀਦ?
ਦੇਖੋ, ਸਾਡਾ ਅਸੀਂ ਪੰਜਾਬ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਆਪਣੇ ਕੌਮ ਵਾਸਤੇ ਲੜਦੀ ਆਈ ਹੈ ਤੇ ਲੜਦੀ ਰਹੂਗੀ। ਤੇ ਰਹੀ ਆਪਣੀ ਬੀਜੇਪੀ ਦੇ ਨਾਲ ਐਦਾਂ ਦਾ ਹਾਲੇ ਕੁਛ ਨਹੀਂ, ਹਮੇਸ਼ਾ ਸਾਡੀ ਸ਼੍ਰੋਮਣੀ ਅਕਾਲੀ ਦਲ ਪੰਜਾਬ 'ਚ ਦੀ ਪਾਰਟੀ ਸੀ ਤੇ ਪੰਜਾਬ ਦੇ ਹਿੱਤਾਂ ਵਾਸਤੇ ਲੜਦੀ ਰਹੂਗੀ ਤੇ ਸਾਨੂੰ ਕਿਸੇ ਦੀ ਲੋੜ ਨਹੀਂ ਹੈਗੀ।